ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਦੇਸ਼ ਪ੍ਰਦੇਸ਼ ਵਸਦੇ Lokgeetan ਨਾਲ ਪਿਆਰ ਕਰਨ ਵਾਲੇ ਸੂਝਵਾਨ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਆਓ Lokgeetan ਦੀ ਦੁਨੀਆ ਵਿੱਚ ਚੱਲੀਏ ਤੇ ਇਹਨਾਂ ਸੰਗ ਤੁਰਦੇ ਹੋਏ ਇਹਨਾਂ ਨੂੰ ਗਾਵੀਏ, ਸੁਣੀਏ ਤੇ ਮਾਣੀਏ। ਲਓ, ਇੱਕ ਲੋਕ ਗੀਤ ਤੁਹਾਡੇ ਰੂਬਰੂ ਹੈ, ਆਓ ਗਾਈਏ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਵਾਸ਼ ਨਾ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਸਿਹਰਾ ਵੀਰੇ ਦਾ ਬਣਿਆ, ਲੜੀਆਂ ਲੈਣ ਹੁਲਾਰੇ। ਸਿਹਰਾ ਵੀਰੇ ਦਾ ਬਣਿਆ, ਲੜੀਆਂ ਲੈਣ ਹੁਲਾਰੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਬਾਸ਼ ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ ਨਾ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰਾ ਮੇਰਾ ਤੇਰੇ ਪੱਜ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ।
ਚੀਰਾ ਵੀਰੇ ਦਾ ਬਣਿਆ, ਕਲਗੀ ਮਾਰੇ ਲਿਸ਼ਕਾਰੇ। ਚੀਰਾ ਵੀਰੇ ਦਾ ਬਣਿਆ, ਕਲਗੀ ਮਾਰੇ ਲਿਸ਼ਕਾਰੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰਾ ਮੇਰਾ ਤੇਰੇ ਪੱਜ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰਾ ਮੇਰਾ ਤੇਰੇ ਪੱਜ ਆਵੇ। ਕੈਂਠਾ ਵੀਰੇ ਦਾ ਬਣਿਆ, ਜੁਗਨੀ ਮਾਰੇ ਲਿਸ਼ਕਾਰੇ। ਕੈਂਠਾ ਵੀਰੇ ਦਾ ਬਣਿਆ, ਜੁਗਨੀ ਮਾਰੇ ਲਿਸ਼ਕਾਰੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਕੁੜਤਾ ਵੀਰੇ ਦਾ ਬਣਿਆ, ਬਟਨ ਮਾਰਨ ਚਮਕਾਰੇ। ਕੁੜਤਾ ਵੀਰੇ ਦਾ ਬਣਿਆ, ਬਟਨ ਮਾਰਨ ਚਮਕਾਰੇ।
ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਖੁੱਸਾ ਵੀਰੇ ਦਾ ਬਣਿਆ, ਤਿੱਲਾ ਮਾਰੇ ਲਸ਼ਕਾਰੇ। ਖੁੱਸਾ ਵੀਰੇ ਦਾ ਬਣਿਆ, ਤਿੱਲਾ ਮਾਰੇ ਲਸ਼ਕਾਰੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਫੁੱਲਾਂ ਵਾਸ਼ਨਾ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ। ਨੀ ਤੂੰ ਖਿੜ ਨੀ ਸਵੇਰੇ, ਵੀਰ ਮੇਰਾ ਤੇਰੇ ਪੱਜ ਆਵੇ।
ਇਹ ਸੀ ਗੀਤ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ। ਰੱਬ ਰਾਖਾ।